ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਪੁੱਜੇ ਹਾਂ ਇੱਕ ਨਵੀਂ ਕੰਟਰੀ ਮਲੇਸ਼ੀਆ ਦੇ ਵਿੱਚ, ਕੁਆਲਾਲੰਪੁਰ। ਦੁਨੀਆ ਦੀ ਸਭ ਤੋਂ ਸਸਤੀ ਇਲੈਕਟ੍ਰੋਨਿਕ ਮਾਰਕੀਟ 'ਚ ਖੜ੍ਹੇ ਹਾਂ ਅੱਜ ਅਸੀਂ, ਪਲਾਜ਼ਾ ਲੋ ਜ਼ੈਟ। ਇਹ ਕੁਆਲਾਲੰਪੁਰ ਦੇ ਵਿੱਚ ਵਾ। ਸਭ ਤੋਂ ਸਸਤੀ ਗੇਮਿੰਗ ਦੀ, ਮੋਬਾਈਲਾਂ ਦੀ, ਲੈਪਟਾਪ, ਐਵਰੀ ਐਕਸੈਸਰੀ। ਤੁਸੀਂ ਦੁਨੀਆ ਦੀ ਜਿਹੜੀ ਮਰਜ਼ੀ ਸ਼ੈ ਦੱਸ ਦਿਓ, ਇੱਥੇ ਹਰੇਕ ਚੀਜ਼ ਮਿਲਦੀ ਆ, ਚਾਹੇ ਉਹ ਲੈਪਟਾਪ ਹੋਏ, ਚਾਹੇ ਆਈਫੋਨ ਹੋਏ। ਸਭ ਤੋਂ ਵਧੀਆ ਗੱਲ ਇਹ ਲੱਗਦੀ ਆ ਕਿ ਜਿਹੜਾ ਇੱਥੇ ਚਾਹੇ D J I ਹੋ ਗਿਆ, ਚਾਹੇ ਕੋਈ ਬ੍ਰਾਂਡ ਵੀ ਹੋ ਗਿਆ, ਜਿਹੜੇ ਵੀ ਸਾਡੇ ਜਿੰਨੇ ਯੂਟਿਊਬਰ ਭਰਾ ਆ ਕੁਝ ਲੈਣਾ ਚਾਹੁੰਦੇ ਆ, ਕਿਉਂਕਿ ਫਰਕ ਅਸੀਂ ਆਪ ਦੇਖਿਆ, ਵੀਡੀਓ ਤਾਂ ਬਣਾਉਣ ਲੱਗੇ ਕਿ ਸਾਨੂੰ ਫਰਕ ਲੱਗਾ। ਇਹ ਮਾਈਕ ਅਸੀਂ ਮਾਰਕੀਟ 'ਚੋਂ ਸੋਲਾਂ ਹਜ਼ਾਰ ਦੇ ਲਏ ਸੀ ਜਦੋਂ ਮੈਂ ਇੰਡੀਆ ਸੀਗਾ, ਪੰਜਾਬ ਦੇ ਵਿੱਚੋਂ ਲਏ ਸੀ, ਜਲੰਧਰੋਂ। ਪਰ ਇੱਥੇ ਇਹੀ ਮਾਈਕ ਦਸ ਹਜ਼ਾਰ ਦੇ ਮਿਲਦੇ ਪਏ ਆ। ਬਹੁਤ ਫਰਕ ਵਾ, ਮੋਬਾਈਲ ਦੇ ਪਿੱਛੇ ਬਹੁਤ ਫਰਕ ਵਾ, ਲੈਪਟਾਪ ਤੇ ਬਹੁਤ ਫਰਕ ਵਾ, ਹਰੇਕ ਚੀਜ਼ ਤੇ ਆ। ਤਕਰੀਬਨ ਇਹ ਟਵਿਨ ਟਾਵਰ ਦੇ ਕੋਲ ਵਾ ਮਾਰਕੀਟ ਇਹ, ਤੇ ਚਾਰ ਤੋਂ ਪੰਜ ਮੰਜ਼ਿਲਾ ਮਾਰਕੀਟ ਆ। ਸਟਾਰਟਿੰਗ ਇਸ ਗੇਟ ਤੋਂ ਕਰਾਂਗੇ, ਕੱਲੀ ਕੱਲੀ ਚੀਜ਼ ਦਿਖਾਵਾਂਗੇ। ਰੈਸਟੋਰੈਂਟ ਵੀ ਤੱਕ ਹੈਗੇ ਆ, ਪਰ ਇੱਥੇ ਜ਼ਿਆਦਾਤਰ ਜਿਹੜੇ ਰੈਸਟੋਰੈਂਟ ਆ ਨਾਨ ਵੈਜੀਟੇਰੀਅਨ ਆ, ਵੈਜੀਟੇਰੀਅਨ ਬਹੁਤ ਘੱਟ ਆ, ਹੈ ਜ਼ਰੂਰ ਆ ਪਰ ਬਹੁਤ ਘੱਟ ਵਾ। ਚੱਲਦੇ ਆ, ਕੱਲੀ ਕੱਲੀ ਚੀਜ਼ ਦਾ ਰਿਵਿਊ ਦਵਾਂਗੇ, ਕਿਹੜੀ ਚੀਜ਼ ਕਿੰਨੇ ਦੀ ਮਿਲਦੀ ਆ। ਸਾਨੂੰ ਲੱਗਾ ਕਿ ਸਾਨੂੰ ਇਹ ਵੀਡੀਓ ਬਣਾਉਣੀ ਚਾਹੀਦੀ ਆ, ਤਾਂ ਬਣਾ ਰਹੇ ਆ। ਬਾਰਿਸ਼ ਦਾ ਮੌਸਮ ਬਹੁਤ ਵਧੀਆ, ਅੱਜ ਮੌਸਮ ਬਹੁਤ ਵਧੀਆ ਆ, ਬਾਰਿਸ਼ ਹੋਣ ਲੱਗ ਗਈ ਸੀ, ਗਰਮੀ ਨਹੀਂ ਹੈਗੀ। ਜਿੱਦਾਂ ਆਪਣੇ ਪੰਜਾਬ ਦੇ ਵਿੱਚ ਗਰਮੀ ਆ, ਇੱਥੇ ਗਰਮੀ ਜ਼ਿਆਦਾ ਨਹੀਂ ਹੈ, ਹੈ ਜ਼ਰੂਰ ਆ, ਟੈਂਪਰੇਚਰ ਸਤਾਈ ਤੋਂ ਅਠਾਈ ਆ, ਪਰ ਇੱਥੇ ਕਹਿੰਦੇ ਇਹ ਨਹੀਂ ਪਤਾ ਲੱਗਦਾ ਇਹ ਕਦੋਂ ਗਰਮੀ ਆ ਤੇ ਕਦੋਂ ਮੀਂਹ ਪੈ ਜਾਣਾ ਆ। ਚਲੋ ਦੋਸਤੋ, ਚੱਲਦੇ ਆ ਅੱਗੇ ਜਾ ਕੇ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਇਸ ਮਾਰਕੀਟ 'ਚ ਕੀ ਕੁਛ ਹੈਗਾ ਆ, ਕਿਉਂਕਿ ਬਹੁਤ ਦੁਨੀਆ ਆਉਂਦੀ ਆ ਇਸ ਦੁਨੀਆ ਦੇ ਵਿੱਚ ਆ ਕੇ ਲੋਕੀ। ਪਹਿਲਾਂ ਅਸੀਂ ਐਪਲ ਸਟੋਰ ਤੋਂ ਗੱਲ ਕਰ ਲਾਂਗੇ। ਐਪਲ ਸਟੋਰ ਤੇ ਜਿਹੜਾ ਆਈਫੋਨ ਸੋਲਾਂ ਪ੍ਰੋ ਮੈਕਸ ਵਾ, ਪੰਜ ਸੌ ਬਾਰਾਂ ਜੀ ਬੀ, ਜੋ ਮੈਂ ਪਤਾ ਕੀਤਾ ਆ, ਸਿਰਫ ਇੱਥੇ ਅਠੱਤਰ ਹਜ਼ਾਰ ਰੁਪਏ ਦਾ ਆ। ਤੁਸੀਂ ਆਪ ਸੋਚ ਲਓ ਕਿ ਹੁਣ ਕਿੰਨਾ ਸਸਤਾ ਹੋਊਗਾ। ਹਾਂ, ਇੱਥੇ ਸਕੈਮ ਬਹੁਤ ਆ, ਤੁਸੀਂ ਇੱਥੇ ਰਿਪੇਅਰ ਨਹੀਂ ਕਰਾ ਸਕਦੇ। ਜੇ ਤੁਸੀਂ ਆਪਣੇ ਫੋਨ ਦੀ ਰਿਪੇਅਰ ਕਰਾਉਣੀ ਹੈ ਨਾ ਇਸ ਮਾਰਕੀਟ 'ਚੋਂ, ਤੁਸੀਂ ਕੋਲ ਵੀ ਬਹਿ ਜਾਓਗੇ ਤਾਂ ਵੀ ਤੁਹਾਡੇ ਨਾਲ ਸਕੈਮ ਕਰ ਦੇਣਗੇ, ਤਾਂ ਕਰਕੇ ਬਚ ਕੇ ਚਲੋ। ਚਲੋ ਚੱਲਦੇ ਹਾਂ ਅੱਗੇ। ਹੈਲੋ ਦੋਸਤੋ, ਐਪਲ ਹੋ ਗਿਆ ਇੱਧਰ ਤੇ ਲੈਪਟਾਪ ਸ਼ੁਰੂ ਹੋ ਜਾਂਦੇ ਆ। ਮੈਂ ਕਹਿੰਦਾ ਤੁਸੀਂ ਯਕੀਨ ਮੰਨਿਓ ਯਾਰ, ਇੰਨੇ ਸਸਤੇ ਲੈਪਟਾਪ, ਉਹ ਵੀ ਜਨਰੇਸ਼ਨ ਹਾਈ ਜਨਰੇਸ਼ਨ ਦੇ, ਅਸੀਂ ਯਕੀਨ ਨਹੀਂ ਕਰ, ਤੁਹਾਨੂੰ ਦੱਸ ਨਹੀਂ ਸਕਦੇ ਯਾਰ ਕਿ ਇੰਨਾ ਸਸਤਾ। ਨਾਲੇ ਗੇਮਿੰਗ ਦਾ ਨੰਬਰ ਵਨ ਕੰਟਰੀ ਆ ਜਿੱਥੇ ਗੇਮਿੰਗ ਦੀ ਹਰੇਕ ਅਸੈਸਰੀ ਮਿਲਦੀ ਆ। ਤੁਸੀਂ ਮੰਨਣਾ ਕਿ ਹਰੇਕ ਹਰੇਕ ਚੀਜ਼ ਤੇ ਨਾ ਇੱਥੇ ਡਿਸਕਾਊਂਟ ਆ। ਇੱਕ ਲੈਪਟਾਪ ਸਿਰਫ ਇੱਥੇ ਦੋ ਹਜ਼ਾਰ ਤੋਂ ਸਟਾਰਟ ਹੋ ਜਾਂਦਾ, ਦੋ ਹਜ਼ਾਰ ਤੇ ਇੱਕ ਲੈਪਟਾਪ ਸ਼ੁਰੂ ਹੋ ਜਾਂਦਾ ਆ। ਤੇ ਬਹੁਤ ਹੈਰਾਨੀ ਵਾਲੀ ਗੱਲ ਆ ਤੇ ਤੁਸੀਂ ਇਹ ਦੇਖ ਲਓ, ਲੈਪਟਾਪ ਲੱਗੇ ਹੋਏ ਆ। ਜਿਹਦਾ ਲੈਪਟਾਪ ਲੱਗਾ ਹੋਇਆ ਆ, ਇਹਦਾ ਜਿਹੜਾ ਰੇਟ ਹੈ ਨਾ, ਸਿਰਫ ਇਹਨਾਂ ਦਾ ਰੇਟ ਕਿੰਨਾ ਆ ਇੰਡੀਆ ਦੇ ਹਿਸਾਬ ਨਾਲ? ਜੇ ਮੈਂ ਤੁਹਾਨੂੰ ਦੱਸਾਂ, ਇੰਡੀਆ ਦੇ ਹਿਸਾਬ ਨਾਲ ਤਕਰੀਬਨ ਸਿਰਫ ਬਾਰਾਂ ਹਜ਼ਾਰ ਅੱਠ ਸੌ ਰੁਪਏ ਦਾ ਇਹ ਲੈਪਟਾਪ ਆ ਜਿਹੜਾ ਇੱਥੇ ਮਿਲਦਾ ਆ। ਇੱਦਾਂ ਹੀ ਆ ਹਵਾਈ ਕੰਪਨੀ ਦੇ।
ਇੱਥੇ ਹਰੇਕ ਕੰਪਨੀ ਦਾ ਮੋਬਾਇਲ ਮਿਲਦਾ, ਚਾਹੇ ਉਹ ਸੈਮਸੰਗ ਹੋ ਗਿਆ, ਐਪਲ ਹੋ ਗਿਆ, ਐਮ ਆਈ ਹੋ ਗਿਆ, ਪੈਨਾਸੋਨਿਕ ਹੋ ਗਿਆ, ਨੋਕੀਆ ਹੋ ਗਿਆ। ਅਤੇ ਤੁਸੀਂ ਹਰੇਕ ਚੀਜ਼ ਛੋਟੇ ਜਿਹੇ ਪ੍ਰਾਈਸ ਤੋਂ ਸ਼ੁਰੂ ਕਰਕੇ ਵੱਡੇ ਜਿਹੇ ਲੈਵਲ ਤੱਕ ਲੈ ਕੇ ਜਾ ਸਕਦੇ ਹਾਂ। ਮੈਂ ਤਾਂ ਹੈਰਾਨ ਇਸ ਗੱਲ ਦਾ ਕਿ ਸੈਮਸੰਗ ਦਾ ਜਿਹੜਾ ਅਲਟਰਾ ਫੋਨ ਵਾ, ਸ਼ਾਇਦ ਸਾਡੇ ਲੱਖ ਪਲੱਸ ਤੋਂ ਆਉਂਦਾ ਇੰਡੀਆ ਦੇ ਵਿੱਚ ਵੀ, ਪਰ ਇੱਥੇ ਜੋ ਇਹਦਾ ਮੁੱਲ ਆ ਤੁਸੀਂ ਸੋਚ ਵੀ ਨਹੀਂ ਸਕਦੇ, ਪਝੱਤਰ ਹਜ਼ਾਰ ਦਾ ਨਵਾਂ ਫੋਨ ਵਾ। ਅਤੇ ਬਾਕੀ ਸਾਰੀਆਂ ਅਸੈਸਰੀਆਂ ਦੀਆਂ, ਕੈਮਰੇ ਦੀਆਂ ਦੁਕਾਨਾਂ ਆ। ਅਤੇ ਇੱਕ ਡਾਟਾ ਕੇਬਲ ਸਿਰਫ ਇੱਥੇ ਇੰਡੀਆ ਦੇ ਹਿਸਾਬ ਨਾਲ ਜੇ ਸੋਚੀਏ ਤਾਂ ਇੱਕ ਵੀਹ ਰੁਪਏ ਤੋਂ ਸ਼ੁਰੂ ਹੋ ਜਾਂਦੀ ਆ, ਅਤੇ ਉਹ ਵੀ ਵਧੀਆ, ਕੋਈ ਐਂ ਨਹੀਂ ਹੈਗਾ ਚਾਈਨਾ ਮਾਰਕੀਟ ਵਾਂਗੂ ਛੋਟੀ ਮੋਟੀ, ਨਾ ਬਿਲਕੁਲ ਨਹੀਂ, ਵਧੀਆ ਸਾਫ਼ ਸੁਥਰੀ। ਸਾਰੇ ਪਾਸੇ ਦੇਖ ਲਓ, ਇਹ ਸਾਰੇ ਸੈਮਸੰਗ ਦੇ, ਕੋਈ ਐਚ ਪੀ ਦਾ ਅਤੇ ਕੋਈ ਐਸਰ ਦਾ ਜਾਂ ਡੈਲ ਦਾ, ਹਰੇਕ ਅਲੱਗ ਅਲੱਗ। ਅਤੇ ਗੇਮਿੰਗ ਨੂੰ ਵੀ ਇੱਥੇ ਬਹੁਤ ਵੱਡੀ ਪਹਿਲ ਆ, ਗੇਮਿੰਗ ਦੇ ਬਹੁਤ ਵਧੀਆ ਇੱਥੇ ਲੈਪਟੋਪ ਵਾ। ਜਿਹੜੇ ਗੇਮਿੰਗ ਨੂੰ ਪਿਆਰ ਕਰਦੇ ਆ, ਗੇਮਾਂ ਖੇਡਣਾ ਚਾਹੁੰਦੇ ਆ ਜਾਂ ਉਹਨਾਂ ਦੀ ਅਸੈਸਰੀ ਨਹੀਂ ਕਿਤੋਂ ਮਿਲਦੀ, ਜੇ ਤੁਸੀਂ ਕਦੀ ਵੀ ਮਲੇਸ਼ੀਆ ਦੇ ਵਿੱਚ ਆਏ ਤਾਂ ਇਸ ਮਾਲ ਦੇ ਵਿੱਚ ਆ ਕੇ ਤੁਸੀਂ ਪਤਾ ਕਰ ਸਕਦੇ ਆ। ਉਸ ਤੋਂ ਬਾਅਦ ਅਸੀਂ ਆਉਂਦੇ ਹਾਂ ਡੀ ਜੀ ਆਈ 'ਤੇ। ਡੀ ਜੀ ਆਈ ਦਾ ਇੱਥੇ ਇੱਕ ਮੇਨ ਸਟੋਰ ਖੁੱਲ੍ਹਣ ਵਾਲਾ ਆ, ਸ਼ਾਇਦ ਵਰਲਡ ਦੇ ਵਿੱਚ ਦੂਸਰਾ ਮੇਨ ਸਟੋਰ ਹੋਊਗਾ ਜਿਹੜਾ ਮਲੇਸ਼ੀਆ 'ਚ ਖੁੱਲ੍ਹਣ ਜਾ ਰਿਹਾ ਆ। ਅਤੇ ਇੱਥੇ ਜਿਹੇ ਡਰੋਨ ਹੋ ਗਿਆ, ਚਾਹੇ ਜਿਹੜੀ ਮਰਜ਼ੀ ਚੀਜ਼ ਆ, ਡਰੋਨ, ਹੈੱਡਫੋਨ, ਜਾਂ ਤੁਸੀਂ ਡੀ ਜੀ ਆਈ ਦੇ ਮਾਈਕ ਲੈ ਲਓ, ਡੀ ਜੀ ਆਈ ਦੀ ਕੀ ਕਹਿੰਦੇ ਹੁੰਦੇ ਆ, ਗਿੰਬਲ ਲੈ ਲਓ, ਹਰੇਕ ਅਸੈਸਰੀ ਹਰੇਕ ਸਸਤੀ ਆ। ਇਹ ਡਰੋਨ ਜਿਹੜਾ ਆਪਣੇ ਇੰਡੀਆ ਦੇ ਵਿੱਚ ਛਿਆਨਵੇਂ ਹਜ਼ਾਰ ਦਾ ਆ ਅਵਤਾਰ, ਇੱਥੇ ਉਹ ਸਿਰਫ ਬਵੰਜਾ ਹਜ਼ਾਰ ਰੁਪਏ ਦਾ ਮਿਲਦਾ ਆ। ਜਾਂ ਤੁਸੀਂ ਕਹਿ ਲਓ ਕਿ ਕੰਟਰੀ ਟੈਕਸ ਫਰੀ ਆ। ਦੇਖੋ ਜਿੰਨੇ ਮੋਬਾਈਲ ਪਏ ਨਾ, ਆਈਫੋਨ, ਆਈਪੈਡ ਵਗੈਰਾ, ਇਹ ਜਿਹੜਾ ਆਈਪੈਡ ਉਂਗਲ ਰੱਖਦਾ ਪਿਆ ਨਾ, ਇਹ ਸਿਰਫ ਇੱਥੇ ਪੰਜ ਹਜ਼ਾਰ ਰੁਪਏ ਦਾ ਮਿਲਦਾ ਜਿਹੜੀ ਨਵੀਂ ਜਨਰੇਸ਼ਨ ਆ। ਅਤੇ ਆਹ ਸਾਰੀ ਬਲੋਗਰਾਂ ਵਾਸਤੇ ਇਹ ਇਹਨਾਂ ਨੇ ਰੱਖੀ ਹੋਈ ਆ। ਇਹ ਤੁਸੀਂ ਹਰੇਕ ਕੇਬਲ ਮਿਲਦੀ ਆ, ਹਰੇਕ ਫੈਸਿਲਿਟੀ, ਮਤਲਬ ਜੋ ਬਲੋਗਿੰਗ ਚਾਹੀਦਾ ਹੋਵੇ, ਚਾਹੇ ਉਹ ਲਾਈਟ ਹੋ ਗਈ, ਚਾਹੇ ਉਹ ਗਿੰਬਲ ਹੋ ਗਈ, ਐਵਰੀਥਿੰਗ। ਮਤਲਬ ਕਿਸੇ ਚੀਜ਼ ਤੋਂ ਵੀ ਇੱਥੇ ਨਾ ਨਹੀਂ ਹੈਗੀ। ਪਰ ਬਹੁਤ ਵਧੀਆ ਲੱਗਾ ਕਿਉਂਕਿ ਇਹ ਮਾਰਕੀਟ ਸਾਨੂੰ ਦੱਸੀ ਸੀ ਕਿਸੇ ਨੇ, ਅਸੀਂ ਤਾਂ ਘੁੰਮਣ ਆਏ ਸੀ। ਪਰ ਜਦੋਂ ਇੱਥੇ ਰੇਟ ਦੇਖਿਆ, ਸ਼ਾਇਦ ਅਸੀਂ ਵੀ ਆਈਫੋਨ ਬਾਈ ਕਰਾਂਗੇ ਇੱਥੋਂ। ਐਪਲ ਦਾ ਇਹ ਸਬ ਕਹਿ ਸਕਦੇ ਹਾਂ ਸਬ ਦੁਕਾਨ ਵਾ, ਜਿਹੜਾ ਐਪਲ ਦਾ ਮੇਨ ਸਟੋਰ ਵਾ ਉਹ ਟਵਿਨ ਟਾਵਰ ਦੇ ਕੋਲ ਵਾ। ਅਤੇ ਇੱਥੇ ਮਤਲਬ ਸਬ ਮਾਰਕੀਟਾਂ ਹੈਗੀਆਂ ਆ ਜਿਹੜੀਆਂ ਐਪਲ ਦੀਆਂ ਆ ਅਤੇ ਅਸੈਸਰੀ ਦੀਆਂ ਆ। ਹਾਂ, ਅਤੇ ਜਿੱਦਾਂ ਆਪਾਂ ਪਹਿਲੇ ਦੱਸਿਆ ਕਿ ਇੱਥੇ ਰਿਪੇਅਰ ਦਾ ਕੰਮ ਬਹੁਤ ਜ਼ਿਆਦਾ ਆ।
ਆ ਪੁਰਾਣੇ ਕੈਮਰੇ ਆਉਂਦੇ ਹੁੰਦੇ ਸੀਗੇ ਰੀਲਾਂ ਵਾਲੇ, ਤੇ ਇਹ ਅੱਜ ਵੀ ਇੱਥੇ ਪਏ ਹੋਏ ਆ ਰੀਲਾਂ ਵਾਲੇ ਕੈਮਰੇ। ਜੇ ਕਿਸੇ ਨੂੰ ਯਾਦ ਹੋਵੇ ਤਾਂ ਪੁਰਾਣੀ ਜ਼ਿੰਦਗੀ ਦਾ ਸੱਚ ਸੀਗਾ ਇਹ, ਜਦੋਂ ਆਪਾਂ ਛੋਟੇ ਹੁੰਦੇ ਸੀ ਇਦਾਂ ਦੀਆਂ ਰੀਲਾਂ ਹੁੰਦੀਆਂ ਸੀਗੀਆਂ। ਕਿਆ ਬਾਤ। ਆ ਗੋਪਰੋ ਦੀ ਕੇਬਲ ਆ, ਇਹ ਮੈਂ ਬਤਾਲੀ ਸੌ ਦੀ ਲਈ ਸੀ, ਇੱਥੇ ਸਿਰਫ ਤੇਈ ਸੌ ਰੁਪਏ ਦੀ ਲੱਗੀ ਹੋਈ ਆ।
ਇੱਕ ਹੋਰ ਡੀ ਜੇ ਦਾ ਇੱਥੇ ਨਾ ਸਮਾਨ ਬਹੁਤ ਪਿਆ ਸੀਗਾ। ਅਸੀਂ ਵੈਸੇ ਇੱਥੇ ਘੁੰਮਦੇ ਘੁਮਾਉਂਦੇ ਹੈਗੇ ਸੀ, ਰੋਬੋਟ ਵੀ ਬਹੁਤ ਇੱਥੇ ਪਏ ਹੋ। ਇੱਕ ਨਾ ਸ਼ਾਇਦ ਜਿਹੜੇ ਕੈਮਰਾਮੈਨ ਯੂਜ਼ ਕਰਦੇ ਡੀ ਜੇ ਆਈ ਦਾ ਏਅਰ ਥ੍ਰੀ ਐਸ, ਇਹਦੀ ਕਮ ਕੀਮਤ ਤਕਰੀਬਨ ਨਾ ਇੱਕ ਲੱਖ ਸਮਥਿੰਗ ਆ, ਇੱਕ ਲੱਖ ਸਤਾਨਵੇਂ ਕੁ ਹਜ਼ਾਰ ਦਾ ਇੰਡੀਆ ਦੇ ਵਿੱਚ। ਪਰ ਜੋ ਇੱਥੇ ਮੁੱਲ ਨਾ ਸਿਰਫ ਇੱਕ ਲੱਖ ਤੇਈ ਹਜ਼ਾਰ ਦਾ, ਮਤਲਬ ਇੰਨਾ ਸਸਤਾ ਆ। ਇਹ ਸਾਰੀਆਂ ਜਿਹੜੀ ਸਾਰੀ ਮਾਰਕੀਟ ਆ ਨਾ, ਇਹ ਇਲੈਕਟ੍ਰੋਨਿਕ ਦਾ ਸਾਰਾ ਸਮਾਨ ਇੱਥੇ ਮਿਲਦਾ ਆ, ਸਭ ਕੁਛ। ਅਤੇ ਅਸੀਂ ਤਾਂ ਬਹੁਤ ਹੈਰਾਨ ਹੋਏ ਹਾਂ ਕਿ ਇੰਨਾ ਸਸਤਾ ਸਮਾਨ ਆ ਯਾਰ, ਉਹ ਕਿਤੇ ਹੋਰ ਮਤਲਬ ਚਾਈਨਾ ਦਾ ਦੁਬਈ ਨੂੰ ਵੀ ਪਿੱਛੇ ਛੱਡਤਾ ਆ ਇਹ ਮੁਲਕਾਂ ਨੇ।
ਦੋਸਤੋ, ਇਹ ਅਸੀਂ ਨਾ ਰਿਪੇਅਰ ਵਾਲੇ ਸੈਕਸ਼ਨ ਦੇ ਵਿੱਚ ਆ ਗਏ ਹਾਂ, ਉੱਪਰ ਸੈਕਿੰਡ ਫਲੋਰ ਦੇ ਉੱਪਰ। ਇੱਥੇ ਜਿੰਨੀਆਂ ਸ਼ੋਪ ਆ, ਸਾਰੀਆਂ ਰਿਪੇਅਰ ਵਾਲੀਆਂ ਆ। ਮੇਰੇ ਕੋਲ ਫੋਨ ਆਈਫੋਨ ਦਾ ਚੌਦਾਂ ਪਲੱਸ, ਉਹਦੀ ਡਿਸਪਲੇ ਟੁੱਟੀ ਹੋਈ ਸੀ। ਮੈਂ ਡਿਸਪਲੇ ਪਤਾ ਕੀਤੀ, ਇੰਡੀਆ ਦੇ ਹਿਸਾਬ ਨਾਲ ਸਿਰਫ ਚਾਰ ਸੌ ਰੁਪਏ ਦੀ ਡਿਸਪਲੇ ਆ। ਜੇ ਆਪਾਂ ਗੱਲ ਕਰਦੇ ਹਾਂ, ਸਿਰਫ ਵੀਹ ਰਿੰਗੜ ਦੀ ਡਿਸਪਲੇ ਪੈਂਦੀ ਆ ਇੱਥੇ, ਅਤੇ ਤੁਸੀਂ ਡਿਸਪਲੇ ਪਵਾ ਸਕਦੇ ਆ। ਪਰ ਕਹਿੰਦੇ ਇੱਥੇ ਸਕੈਮ ਬਹੁਤ ਹੁੰਦਾ ਆ, ਕਈ ਦੁਕਾਨਦਾਰ ਕਰ ਜਾਂਦੇ ਆ, ਕਈ ਨਹੀਂ ਕਰਦੇ, ਸਾਰੇ ਨਹੀਂ ਕਰਦੇ। ਬਟ ਰਿਪੇਅਰ ਦਾ ਵੀ ਮੁੱਲ ਬਹੁਤ ਸਸਤਾ ਆ। ਤੁਸੀਂ ਆਪਣੇ ਫੋਨਾਂ ਦੇ ਪਾਰਟ ਕੋਈ ਵੀ ਪਵਾ ਸਕਦੇ ਆ, ਕਿਸੇ ਤਰ੍ਹਾਂ ਦਾ ਵੀ, ਚਾਹੇ ਉਹ ਸਕਰੀਨ ਹੋ ਗਈ, ਗਾਰਡ ਹੋ ਗਿਆ, ਮਦਰਬੋਰਡ ਹੋ ਗਿਆ, ਸਪੀਕਰ ਹੋ ਗਿਆ, ਮਤਲਬ ਸਭ ਕੁਛ ਆ। ਰਿਪੇਅਰ ਹੀ ਰਿਪੇਅਰ ਆ ਇੱਥੇ ਆਲੇ ਦੁਆਲੇ, ਅਤੇ ਸਭ ਕੁਛ ਇੱਥੇ ਮਿਲਦਾ। ਕਵਰ ਤੋਂ ਲੈ ਕੇ ਦੁਨੀਆ ਦੀ ਹਰੇਕ ਸ਼ੈ ਮਿਲਦੀ ਆ, ਜਿਹਨੂੰ ਸ਼ੈ ਕਹਿ ਲਓ, ਇਲੈਕਟ੍ਰੋਨਿਕ ਸ਼ੈ ਕਹਿ ਲਓ। ਅਤੇ ਬਹੁਤ ਵਧੀਆ ਸੀ ਮਾਰਕੀਟ ਇਹ, ਸਵਾਦ ਆਉਂਦਾ ਘੁੰਮਣ ਦਾ ਕਿ ਹਾਂ ਵਾਕਈ ਇੰਨੀਆਂ ਚੀਜ਼ਾਂ ਸਵਾਦ ਮਤਲਬ ਸਸਤੀਆਂ ਵੀ ਹੈਗੀਆਂ ਆ। ਅਤੇ ਆਪਾਂ ਤਾਂ ਪਹਿਲਾਂ ਸੋਚਦੇ ਸੀ ਚਾਈਨਾ ਦੇ ਵਿੱਚ ਹੀ ਸਸਤੀਆਂ ਆ ਜਾਂ ਦੁਬਈ 'ਚ ਸਸਤੀਆਂ, ਪਰ ਨਹੀਂ, ਇਹ ਮਲੇਸ਼ੀਆ ਦੀ ਵੀ ਕੰਟਰੀ ਦੇ ਵਿੱਚ, ਸ਼ਹਿਰ ਦੇ ਵਿੱਚ, ਸਿਟੀ ਦੇ ਵਿੱਚ ਇੱਕ ਅਜਿਹਾ ਮੋਲ ਵਾ ਜਿੱਥੇ ਤੁਸੀਂ ਬਿਲਕੁਲ ਸਸਤੀਆਂ ਇਲੈਕਟ੍ਰੋਨਿਕ ਚੀਜ਼ਾਂ ਲੈ ਸਕਦੇ ਹੋ।
ਆ ਜਿਹੜੇ ਮਾਈਕ D J I mini ਦੇ ਇੰਡੀਆ ਦੇ ਵਿੱਚ ਸੋਲਾਂ ਹਜ਼ਾਰ ਦੇ ਆ, ਇੱਥੇ ਸਿਰਫ ਗਿਆਰਾਂ ਹਜ਼ਾਰ ਦੇ ਆ, ਸਿਰਫ ਗਿਆਰਾਂ ਹਜ਼ਾਰ ਦੇ ਆ। ਜਿੰਨਾ ਪ੍ਰਾਈਸ ਲੱਗਾ ਹੈ ਨਾ ਇਹਨਾਂ ਦੇ, ਵੀਹ ਪਰਸੈਂਟ ਡਿਸਕਾਊਂਟ ਵਾ। ਇਹ ਅਸੀਂ ਪਲਾਜ਼ਾ ਜ਼ੈਟ ਆਏ ਆ, ਇਹ ਮਾਰਕੀਟ ਆ, ਇਹ ਮਲੇਸ਼ੀਆ ਦੀ ਸਭ ਤੋਂ ਚੀਪ ਮਾਰਕੀਟ ਵਾ, ਤੇ ਜਿੱਥੇ ਅਸੀਂ ਘੁੰਮ ਰਹੇ ਆ।